STAR TV NEWS।
ਤੁਸੀਂ ਦੇਖ ਰਹੇ ਹੋ STAR TV NEWS। ਅੱਜ ਸਾਡੀ ਪ੍ਰੈਸ ਦੀ ਟੀਮ ਜਿਹੜੀ ਅਜਨਾਲਾ ਵਿਖੇ ਪਹੁੰਚੀ ਆ, ਜਿੱਥੇ ਕਿ ਘੋਨੇਵਾਲ ਹੋਰ ਵੀ ਕਾਫੀ ਪਿੰਡ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ। ਔਰ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀਆਂ ਗੱਡੀਆਂ ਦੇ ਪੂਰੇ ਟਾਇਰ ਜਿਹੜੇ ਆ ਪਾਣੀ ਦੇ ਵਿੱਚ ਵੜ ਚੁੱਕੇ ਨੇ ਔਰ ਇੱਥੋਂ ਦੇ ਜਿਹੜੇ ਵਲੰਟੀਅਰ ਜੋ ਸੇਵਾਦਾਰ ਆ, ਉਹ ਗੱਡੀਆਂ ਕੱਢਣ ਦੇ ਵਿੱਚ, ਆਰ ਪਾਰ ਕਰਨ ਦੇ ਵਿੱਚ ਸਹਾਇਤਾ ਤੇ ਮਦਦ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਸਾਡੇ ਭਾਈ ਸਾਹਿਬ ਜਿਹੜੇ ਆ, ਆ ਵੀ ਗੱਡੀਆਂ ਕੱਢਣ ਦੇ ਵਿੱਚ ਸਹਾਇਤਾ ਤੇ ਮਦਦ ਕਰ ਰਹੇ ਆ। ਔਰ ਬੜਾ ਪ੍ਰਸ਼ਾਸਨ ਦਾ ਕੋਈ ਇੱਥੇ ਇੱਕ ਵੀ ਆਦਮੀ ਜਿਹੜਾ ਨਜ਼ਰ ਨਹੀਂ ਆ ਰਿਹਾ, ਮੌਜੂਦ ਨਹੀਂ ਹੈ। ਲੇਕਿਨ ਦੇਖੋ ਲਾਈਵ ਤਸਵੀਰਾਂ ਜੋ ਕਿ ਇਹ ਪਿੰਡ, ਪਿੰਡ ਕਿਹੜਾ ਜੀ? ਲੋਪੋਕੇ ਦੇ ਵਿੱਚੋਂ ਜਿਹੜਾ ਕਿ ਪੂਰਾ ਟਰੱਕ ਜਿਹੜਾ ਲੱਦਾ ਲੱਦ ਕਰਕੇ ਆ ਰਿਹਾ ਜੀ, ਪੂਰਾ ਭਰਿਆ ਹੋਇਆ ਟਰੱਕ ਜਿਹੜਾ ਰਾਸ਼ਨ ਪਾਣੀ ਰਸਦ ਜਿਹੜੀ ਇੱਥੇ ਪਹੁੰਚਾਈ ਜਾ ਰਹੀ ਆ। ਉਹ ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ ਕਿ ਲੰਗਰ ਪਾਣੀ ਦਾ ਵੀ ਇੰਤਜ਼ਾਮ ਪੂਰਾ ਕੀਤਾ ਗਿਆ ਆ ਔਰ ਸਾਡੀ ਪ੍ਰੈਸ ਦੀ ਟੀਮ ਜਿਹੜੀ ਇੱਥੇ ਪਹੁੰਚ ਚੁੱਕੀ ਆ। ਕੀ ਨਾਮ ਆਪਣਾ, ਪਿੰਡ ਕਿਹੜਾ ਆ?
ਵੀਰ ਜੀ, ਅਜਨਾਲਾ ਪਿੰਡ ਜੇ, ਮੇਰਾ ਨਾਮ ਸੰਦੀਪ ਸਿੰਘ ਜੀ। ਤੇ ਲੋਕੇ ਮੋਟਰਸਾਈਕਲ ਬੰਦ ਹੋਏ ਨੇ ਵੀਰ ਜੀ, ਤੇ ਗਾਂਹ ਪਛਾਂ ਦਾ ਕੰਮ ਕਰਦੀ ਦੇ ਆ, ਕਿਸੇ ਸੰਦ ਬੰਦ ਹੋ ਜਾਂਦੇ ਆ, ਟਰੈਕਟਰ ਵਾਲੀ ਗਾਂਹ ਕਰਦੀ ਦੇ ਜੀ। ਗੱਡੀਆਂ ਬੜੀ ਬੰਦ ਹੋਈ ਜੀ ਹੋਈਆਂ ਪਰਸੋਂ, ਕੱਲ ਵੀ ਹੋਈਆਂ, ਅੱਜ ਫੇਰ ਹੋਈਆਂ ਗੱਡੀਆਂ ਬੰਦ। ਤੇ ਇਸ ਕਰਕੇ ਅਸੀਂ ਸੇਵਾ ਕਰਨੇ ਜੀ।
ਔਰ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਆ, ਇਹਦਾ ਇੰਨਾ ਕੁ ਵਹਾਅ ਆ ਕਿ ਮੋਟਰਸਾਈਕਲ ਕਈ ਬੰਦ ਹੋ ਚੁੱਕੇ ਨੇ। ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ ਕਿ ਬਹੁਤ ਮੁਸ਼ਕਲ ਆਵਣ ਜਾਵਣ ਦੇ ਸਾਧਨ ਹੋ ਚੁੱਕੇ ਨੇ। ਔਰ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ ਅਜਨਾਲਾ ਸ਼ਹਿਰ, ਘੋਨੇਵਾਲ, ਹੋਰ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਦੇਖਦੇ ਰਹੋ STAR TV NEWS। Cameraman Dalvir ਦੇ ਨਾਲ ਚਾਰ ਸਟਾਰ ਦੀ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।
STAR TV NEWS।